ਸ਼ਿਮਲੇ ਦੀ ਜਦੋਂ ਸੰਧੀ ਹੋਈ ਨਾ ਗੋਰਿਆਂ ਨਾਲ, ਵੇਖੋ ਨਿਧਾਨ ਸਿੰਘ ਪੰਜ ਹੱਥਾ ਇਹ ਜਰਨੈਲ ਸੀ ਸ਼ੇਰੇ ਪੰਜਾਬ ਦਾ, ਜਦੋਂ ਰਾਜ ਕਾਇਮ ਹੋ ਗਿਆ। ਮਹਾਰਾਜੇ ਨਾਲ ਨਿਧਾਨ ਸਿੰਘ ਪੰਜ ਹੱਥਾ ਗਿਆ। ਜਦੋਂ ਪੰਜ ਹੱਥਾ ਗਿਆ ਤੇ ਸਾਹਮਣੇ ਗੋਰੇ ਤੇ ਉਹਨਾਂ ਦੀਆਂ ਘਰ ਵਾਲੀਆਂ ਬੈਠੀਆਂ ਨੇ। ਜਦੋਂ ਨਿਧਾਨ ਸਿੰਘ ਪੰਜ ਹੱਥਾ ਜਾ ਕੇ ਬਹਿ ਗਿਆ ਮਹਾਰਾਜਾ ਰਣਜੀਤ ਸਿੰਘ ਦੇ ਨਾਲ, ਨਿਧਾਨ ਸਿੰਘ ਦੇ ਮੂੰਹ ਤੇ ਨਾ ਬੜੇ ਫੱਟ ਸੀ, ਤਲਵਾਰਾਂ ਦੇ, ਤੀਰਾਂ ਦੇ, ਇਹਦੇ ਮੂੰਹ ਤੇ ਬੜੇ ਫੱਟ ਲੱਗੇ ਹੋਏ ਸੀ। ਗੋਰੀ ਨੇ ਜਦੋਂ ਵੇਖਿਆ, "Oh my God, what is this?" ਉਹਨੇ ਆਹ ਬੋਲ ਬੋਲੀ। ਮਹਾਰਾਜਾ ਕਹਿੰਦੇ, "ਨਿਧਾਨ ਸਿਆਂ, ਬੀਬੀ ਹੈਰਾਨ ਹੋ ਗਈ ਤੇਰਾ ਮੁਖ ਵੇਖ ਕੇ, ਉਹ ਪੁੱਛਦੀ ਹੈ ਕੀ ਆ?" ਨਿਧਾਨ ਸਿੰਘ ਨੇ ਜਿਹੜੇ ਬਸਤਰ ਪਾਏ ਹੋਏ ਸੀ, ਬਸਤਰ ਲਾਹ ਦਿੱਤੇ। ਜਦੋਂ ਸਰੀਰ ਤੇ ਉਹਨੇ ਫੱਟ ਵੇਖੇ, ਸਰੀਰ ਤੇ ਨਿਧਾਨ ਸਿੰਘ ਦੇ, ਉਹਨੇ ਚੀਕ ਮਾਰੀ। ਨਿਧਾਨ ਸਿੰਘ ਬੋਲਿਆ, ਕਹਿੰਦਾ, "ਬੀਬੀ, ਇਹ ਉਹ ਤਗਮੇ ਨੇ, ਤਗਮੇ ਜਿਹੜੇ ਮੈਦਾਨੇ ਜੰਗ ਵਿੱਚ ਮਿਲਿਆ ਕਰਦੇ ਨੇ। ਇਹ ਸਰੀਰ ਦਾ ਸਾਥ ਨਹੀਂ ਛੱਡਦੇ। ਝੱਗਾ ਲਾ ਕੇ ਤਾਂ ਕੀਲੀ ਤੇ ਟੰਗ ਦਿੰਨੇ ਆ, ਇਹ ਤਾਂ ਨਾਲ ਹੀ ਜਾਣਗੇ ਤੇ ਕਲਗੀਆਂ ਵਾਲੇ ਪਾਤਸ਼ਾਹ ਦੇ ਵਿੱਚ ਤੇ ਚਰਨਾਂ ਵਿੱਚ ਇਹਨਾਂ ਨੂੰ ਮੈਂ ਭੇਟ ਕਰਾਂਗਾ, ਬਾਜਾਂ ਵਾਲੇ ਦੇ ਚਰਨਾਂ ਦੇ ਵਿੱਚ। ਸ਼ਾਇਦ ਓਨੇ ਸੋਹਣੇ ਨਹੀਂ ਜਿੰਨੇ ਤੁਹਾਡੇ ਘਰ ਵਾਲਿਆਂ ਦੇ ਕੱਪੜਿਆਂ ਤੇ ਟੰਗੇ ਹੋਏ ਨੇ।" ਮਹਾਰਾਜਾ ਇੱਕਦਮ ਬੋਲੇ, ਕਹਿੰਦਾ, "ਸ਼ਾਇਦ ਸਭ ਤੋਂ ਸੋਹਣੇ ਨੇ ਨਿਧਾਨ ਸਿਆਂ, ਸਭ ਤੋਂ ਸੋਹਣੇ। ਇਹ ਜਿਹੜੇ ਫੱਟ ਹੁੰਦੇ ਨੇ ਨਾ, ਇਹ ਯੋਧਿਆਂ ਦੇ ਤਗਮੇ ਹੋਇਆ ਕਰਦੇ ਨੇ, ਜਿਹੜੇ ਸਰੀਰਾਂ ਤੇ ਫੱਟ ਵੱਜਦੇ ਨੇ।"